ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਕਾਹਨੇ ਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਾਈ ਹੋਰਾਂ ਨੂੰ ਜੇ ਗੱਲਬਾਤ ਕਰ ਲਈਏ ਸੱਜਣੋ ਰਹਿ ਜਾਂਦਾ ਬਰਨਾਲਾ। ਆਪਾਂ ਪਹੁੰਚੇ ਹੋਏ ਹਾਂ ਬਾਈ ਜੱਸੇ ਕੋਲੇ। ਕਿਸੇ ਮਜਬੂਰੀ ਕਾਰਨ ਬਾਈ ਕਹਿੰਦਾ ਥੋੜਾ ਜਿਹਾ ਗੈਪ ਜ਼ਰੂਰ ਪੈ ਗਿਆ। ਕੰਮ ਬਾਈ ਦਾ ਹੈਗਾ ਰੂਟੀਨ ਦੇ ਵਿੱਚ ਵਪਾਰ ਦਾ, ਜਰਸੀ ਤੋਂ ਲਾ ਕੇ ਐਚ ਐਫ ਤੋਂ ਲਾ ਕੇ ਮੱਝਾਂ ਤੋਂ ਲਾ ਕੇ ਸਾਰੇ ਜਾਨਵਰ ਬਾਈ ਕੋਲੇ ਚੰਗੀ ਕੁਆਲਿਟੀ ਦੇ ਆਉਂਦੇ ਨੇ। ਤੇ ਅੱਜ ਦੀ ਵੀਡੀਓ 'ਚ ਦਿਖਾਵਾਂਗੇ ਤਿੰਨ ਹੀਫਰ ਤੇ ਇੱਕ ਤਾਜੀ ਸੂਈ ਮੱਝ ਦਿਖਾਵਾਂਗੇ, ਦੂਜਾ ਸੂਆ ਝੋਟੀ ਆ। ਇੱਕ ਹੈਗੀ ਆ ਜਰਸੀ ਵੱਛੀ ਟੌਪ ਕੁਆਲਿਟੀ ਦੀ ਤੇ ਦੋ ਹੈਗੀਆਂ ਨੇ ਐਚ ਐਫ। ਰਿਕਾਰਡ ਹੈਗੇ ਨੇ ਇਹਨਾਂ ਦੇ ਮਾਵਾਂ ਦੇ ਚੰਗੇ। ਤੇ ਬਾਕੀ ਆ ਜੱਸੇ ਨਾਲ ਕਰਾਉਂਦੇ ਆ ਗੱਲਬਾਤ, ਕੱਲੇ ਕੱਲੇ ਜਾਨਵਰ ਦਾ ਰੇਟ ਕਰਾਵਾਂਗੇ। ਆ ਜਾ ਜੱਸੇ, ਹੋਰ ਕੀ ਹਾਲ ਚਾਲ ਆ?
ਬਹੁਤ ਵਧੀਆ ਬਾਈ ਜੀ।
ਹਾਂ, ਉੱਚੇ ਰਖਾਸਾ ਹੋ ਗਿਆ ਨਾ, ਹਾਂ, ਮਹੀਨਾ ਡੇਢ ਮਹੀਨਾ ਹੋ ਗਿਆ ਆ।
ਬਸ ਥੋੜੇ ਮਜਬੂਰੀਆਂ ਹੋ ਗਈਆਂ, ਮਜਬੂਰੀਆਂ ਕਾਰਨ ਗੈਪ ਆਉਣ। ਹਾਂ ਹਾਂ ਹੋ ਗਿਆ ਇੰਨਾ ਕੁ ਤਾਂ।
ਸਟਾਰਟ ਕਿਹੜੇ ਕਿਹੜੇ ਬੰਨੇ ਕਰ ਲਈਏ?
ਜਿੱਧਰੋਂ ਮਰਜ਼ੀ ਕਰ ਲਓ।
ਆ ਵੱਛੀ ਤੋਂ ਕਰ ਲਈਏ।
ਹਾਂ, ਇਧਰੋਂ ਕਰਨੀ, ਇਧਰੋਂ ਕਰ ਲਓ।
ਹਾਂ, ਇਹਦੀ ਉਮਰ ਕਿੰਨੀ ਆ?
ਇਹਦੀ ਉਮਰ ਬਾਈ ਇਸ ਟਾਈਮ ਸਾਢੇ ਗਿਆਰਾਂ ਮੰਥ ਹੈ।
ਨਸਲ ਆ ਗਈ ਐਚ ਐਫ ਨਾ,
ਐਚ ਐਫ ਚਾਲੀ ਇੱਕ ਸੌ ਸੋਲਾਂ ਦੀ ਬੱਚੀ ਇਹ ਆਪ ਚਾਲੀ।
ਆਪ ਇਹ ਹੈਗੀ ਆ ਸੱਜਣੋਂ ਚਾਲੀ ਇੱਕ ਸੌ ਸੋਲਾਂ ਦੀ।
ਹਾਂ, ਚਾਹੇ ਕੋਈ ਡੀਐਨਏ ਟੈਸਟ ਕਰਵਾ ਸਕਦਾ।
ਠੀਕ ਹੈ ਗੱਲ।
ਹਾਂ,
ਹਾਂ, ਆਰਡਰ ਉਡਰ ਗਹਿਰੀ ਨੇੜੇ ਲਾ ਕੇ ਦਿਖਾ ਦੇ ਥਣ।
ਗੱਬਣ ਬੈੜਾ ਵਰਗਾ ਇਹ ਆਰਡਰ ਆ ਬੜੇ। ਹੁਣ ਝੋਲੀ ਝਾਲੀ ਬਹੁਤ ਚੰਗੀ ਬਣਾਈ ਹੋਈ ਹੈ, ਇਹ ਕਰਕੇ ਡਰਦੀਆਂ ਨੇ, ਖੁੱਲੀਆਂ ਆਈਆਂ ਹੋਈਆਂ ਨੇ।
ਹਾਂ ਥਣ ਹੈਗਾ ਕੱਲਾ ਕੱਲਾ ਤੇ ਪ੍ਰਿੰਟ ਪ੍ਰਿੰਟ ਵੀ ਚੰਗਾ, ਕੋਈ ਗੱਲ ਨਹੀਂ, ਇਹ ਦਿਖਾਤੇ ਆਪਾਂ।
ਹਾਂ
ਉਮਰ ਹੈਗੀ ਆ ਸਾਢੇ ਗਿਆਰਾਂ ਮਹੀਨੇ। ਤੋਰੇਗਾ ਖੋਲ ਕੇ ਨੂੰ?
ਹਾਂ ਹਾਂ ਤੋੜਦਾ ਨੇ ਬਾਈ।
ਅੱਚ ਵੀ ਤਾਂ ਨਹੀਂ ਕਰਦੀ ਵਾਲੀ।
ਨਹੀਂ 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 ਨਹੀਂ,
ਹਾਂ, ਇਹਦੀ ਮਾਂ ਦਾ ਕੀ ਰਿਕਾਰਡ ਹੈ?
ਇਹਦਾ ਰਿਕਾਰਡ ਇਹਦੀ ਮਾਂ ਦਾ ਬਈ ਪੈਂਤੀ ਛੱਤੀ ਲੀਟਰ ਰੁਪਇਆ ਰਿਹਾ ਰਿਹਾ ਹੈਗਾ।
ਸੂਆ ਕਿਹੜਾ ਇਹਦੀ ਮਦਰ ਦਾ?
ਇਹਦੇ ਮਦਰ ਦਾ ਹੁਣ ਮਤਲਬ ਤੀਸਰੇ ਸੂਏ ਸੂਈ ਹੋਈ ਹੈ ਵੀਰੇ ਉਹ।
ਤੀਜੇ ਸੂਏ ਦਾ ਪੈਂਤੀ ਛੱਤੀ ਕਿਲੋ ਦਾ ਇਹਦੀ ਮਦਰ ਦਾ ਰਿਕਾਰਡ ਆ। ਇੱਥੋਂ ਘੁਮਾ ਲਾ ਬਾਈ। ਆਪ ਹੈਗੀ ਆ ਚਾਲੀ ਇੱਕ ਸੌ ਸੋਲਾਂ ਦੀ।
ਹਾਂ,
ਹਾਂ, ਆਪ ਬਾਈ ਕਹਿੰਦਾ ਚਾਹੇ ਡੀਐਨਏ ਕਰਵਾ ਲਿਓ, ਉਹ ਚੀਜ਼ਾਂ ਦੀ ਗਾਰੰਟੀ ਆ ਆਪਣੀ ਵੀ ਆਪ ਹੈਗੀ ਆ ਇਹ ਚਾਲੀ ਇੱਕ ਸੋਲਾਂ ਦੀ। ਲੈ ਚੱਲ ਬਾਈ ਅੰਦਰ ਨੂੰ।
ਬਰੀਡ ਵੀ ਬਈ ਪੂਰੀ ਫੁੱਲ ਐ, ਨਹੀਂ ਕਹਿੰਦੇ ਹਨਾ ਵੀ ਜਿਹੜੇ ਇਹਦੇ ਕਰੈਕਟਰ ਹੁੰਦੇ ਨੇ ਸਾਰੇ ਐਚ ਐਫ ਦੇ ਵੀ ਦੁੱਧ ਦੇਣ ਵਾਲੀ ਬਰੀਡ ਆ ਸਾਰੀ।
ਹਾਂ, ਸਾਢੇ ਗਿਆਰਾਂ ਮੰਥ ਦੇ ਹਿਸਾਬ ਨਾਲ ਕੱਦ ਵਿੱਡ ਵੀ ਚੰਗਾ ਹਨਾ,
ਕੱਦ ਇਹਦੀ ਮਾਂ ਦਾ ਬਹੁਤ ਜ਼ਿਆਦਾ ਡਬਲ ਆ ਨਾ।
ਕੱਦ ਵਿੱਡ ਵੀ ਚੰਗਾ ਤੇ ਪ੍ਰਿੰਟ ਵੀ ਵੱਛੀ ਦਾ ਚੰਗਾ। ਜੇ ਗੱਲਬਾਤ ਕਰ ਲਈਏ ਤੇ ਚਾਰ ਥਣ ਨੇ, ਕੋਈ ਫਾਲਤੂ ਨਹੀਂ ਲੱਗਿਆ ਤੇ ਕੋਈ ਜਿੱਦਾਂ ਉਹ ਮੁਰਮਰੇ ਜੇ ਹੁੰਦੇ ਆ ਉਹ ਸੀਨ ਨਹੀਂ ਹੈਗਾ।
ਨਹੀਂ ਨਹੀਂ ਨਹੀਂ, ਇੱਕ ਪਰਸੈਂਟ ਵੀ ਨਹੀਂ ਬਈ, ਜਮਾ ਪੂਰੇ ਸਾਫ ਥਾਂ ਚਾਰ ਹੀ ਨੇ ਬਸ।
ਹਾਂ ਬਿਲਕੁਲ, ਚਾਰ ਥਣ ਨੇ ਇਹਦੇ ਤੇ ਰੰਗ ਰੂਪ ਦੀ ਚੰਗੀ ਆ। ਪੈਸੇ ਕੱਲੀ ਕੱਲੀ ਦੇ ਦੱਸਾਂਗੇ ਕਿ ਮਤਲਬ ਦੋਆਂ ਤਿੰਨਾਂ ਦੀ?
ਕੱਲੀ ਕੱਲੀ ਦੀ ਕਰ ਲੈਣੇ ਵੀਰੇ, ਕਿਸੇ ਨੇ ਕਈ ਵਾਰ ਇਕੱਠੀਆਂ ਲੈਣੀਆਂ ਹੋਈਆਂ ਆਪਾਂ ਉਸ ਹਿਸਾਬ ਤੇ ਕਰ ਲਾਂਗੇ ਬਾਅਦ ਦੇ ਵਿੱਚ।
ਠੀਕ ਆ ਗੱਲ, ਇਕੱਠੀਆਂ ਚ ਮਾਨਤਾਨ ਕਰ ਦਾਂਗੇ।
ਹਾਂ, ਇਕੱਠੀਆਂ ਜੋ ਮਾਨਤਾਨ ਕਰ ਦਿਆਂਗੇ।
ਹਾਂ, ਇਹਦਾ ਇਹਦਾ ਕੀ ਰੇਟ ਹੈ?
ਇਹ ਅੱਜ ਦੇ ਟਾਈਮ ਦੇ ਵਿੱਚ ਆਪਾਂ ਦੇ ਦਿਆਂਗੇ ਵੀਰੇ ਜੱਸ ਨੂੰ ਆਪਾਂ ਸੋਲਾਂ ਹਜ਼ਾਰ ਰੁਪਏ ਦੀ ਬੱਸੀ,
ਇਹ ਦੇ ਦਾਂਗੇ ਅੱਜ ਆਪਾਂ ਸੋਲਾਂ ਹਜ਼ਾਰ ਰੁਪਏ ਦੀ।
ਸੋਲਾਂ ਹਜ਼ਾਰ ਰੁਪਏ ਦੀ ਬੱਸੀ ਦੇ ਦਿਆਂਗੇ। ਹਾਂ,
ਤੇ ਹੁਣ ਮਾਰਦੇ ਆ ਨੰਨੀ ਪਰਿੰਦੀ ਤੇ ਇੱਥੇ ਦਿਖਾ ਦੇ ਇਹਨੂੰ ਆਈ ਇਹ ਤੇ ਮਾਰਦੇ। ਇਹ ਚ ਬਰੀਡ ਬਰੂਡ ਮੈਨੂੰ ਲੱਗਦੀ ਆ ਵੀ ਜ਼ਿਆਦੇ ਥੋੜਾ ਹੀ ਹੈ ਨਾ।
ਇਹ ਤੋਂ ਬਸ ਜ਼ਿਆਦਾ ਟੌਪ ਕੁਆਲਿਟੀ ਦੀ ਹੈ।
ਠੀਕ ਆ ਗੱਲ। ਇਹਦੀ ਉਮਰ ਕਿੰਨੀ ਕਾ ਦੱਸੇ?
ਇਹਦੀ ਉਮਰ ਬਾਈ ਸਵਾ ਤਿੰਨ ਸਾਢੇ ਤਿੰਨ ਮੰਥ ਮਹੀਨੇ ਇਹਦੀ ਹੈ ਏਜ।
ਸਿਰਫ ਸਵਾ ਤਿੰਨ, ਸਾਢੇ ਤਿੰਨ ਮੰਥਾਂ ਦੀ।
ਹਾਂ, ਹਾਂ ਹਾਂ ਹਾਂ।
ਇਹ ਕਿਹੜੇ ਸੀਮਨ ਦੀ ਆ, ਪਤਾ ਕੁਛ ਇਹਦਾ?
ਇਹਦਾ ਆਪਾਂ ਪਤਾ ਕਰਕੇ ਦੱਸਦੇ ਹਾਂ, ਚਾਹੇ ਇਹਦਾ ਵੀ ਕੋਈ ਡੀਐਨਏ ਟੈਸਟ ਕਰਵਾ ਲੇ। ਇਹਦੇ ਕੋਈ ਮੰਨ ਕੇ ਚਲੋ ਵੀ ਸਾਈਡ ਸੂਟ ਤੇ ਥਣ ਇਹਦੇ ਵੀ ਕੋਈ ਨਹੀਂ, ਪੂਰੇ ਚਾਰ ਥਣ ਇਹਦੇ ਨੇ।
ਠੀਕ ਹੈ ਜੀ, ਠੀਕ ਆ ਜੀ।
ਹਾਂ,
ਹਾਂ, ਇਹਦਾ ਬਾਈ ਕਹਿੰਦਾ ਆਪਾਂ ਪੁੱਛ ਕੇ ਦੱਸ ਦਾਂਗੇ। ਇਹਦੀ ਮਾਂ ਦਾ ਕੀ ਰਿਕਾਰਡ ਰਿਹਾ ਦੁੱਧ ਦਾ?
ਇਹਦਾ ਮੈਂ ਇਹਦਾ ਚਾਲੀ ਤੋਂ ਪਲੱਸ ਰਿਹਾ ਵੀਰੇ ਇਹਦਾ।
ਚਾਲੀ ਤੋਂ।
ਹਾਂ,
ਠੀਕ ਆ ਗੱਲ। ਫੋਟੋ ਵੀਡੀਓ ਇਹਦੀ ਮਦਰ ਦੀ ਮੰਗਾ ਦਾਂਗੇ ਆਪਾਂ, ਜੇ ਕਿਸੇ ਸੱਜਣ ਨੇ ਦੇਖਣੀ ਆ।
ਸਾਰਾ ਕੁਝ ਆਪਾਂ ਏ ਟੂ ਜ਼ੈਡ ਰਿਕਾਰਡ ਦੇ ਦਿਆਂਗੇ ਵੀਰੇ ਆਪਾਂ A to Z।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਅੱਜ ਆਪਾਂ ਦੇ ਦਿਆਂਗੇ ਸਾਢੇ ਨੌ ਹਜ਼ਾਰ ਰੁਪਏ ਦੀ ਬੱਸੀ।
ਇਹ ਦੇ ਦਾਂਗੇ ਸਾਢੇ ਨੌ ਹਜ਼ਾਰ ਦੀ, ਪਚਾਨਵੇਂ ਸੌ ਦੀ।
ਹਾਂ, ਪਚਾਨਵੇਂ ਸੌ ਦੀ ਬੱਸੀ ਦੇ ਦਿਆਂਗੇ।
ਇਹ ਬਾਈ ਕਹਿੰਦਾ ਦੇ ਦਾਂਗੇ ਪਚਾਨਵੇਂ ਸੌ ਦੀ। ਤੇ ਹੁਣ ਆ ਜਰਸੀ ਤੇ ਮਾਰਦੇ, ਜਿਹੜੀ ਦੀ ਕਹਿੰਦੇ ਵੀ ਡਿਮਾਂਡ ਅਕਸਰ ਬਣੀ ਰਹਿੰਦੀ ਆ। ਇਹ ਕਿਹੜੇ ਕਲਰ ਚ ਆ ਗਈ ਜਰਸੀ?
ਇਹ ਕਾਫੀ ਕਲਰ ਵੀਰੇ।
ਇਹ ਕਾਫੀ ਆ ਗਿਆ। ਹਾਂ ਹਾਂ, ਇਹਨੂੰ ਤੋੜ ਦੇਗਾ ਖੋਲ ਕੇ ਮਾੜਾ?
ਹਾਂ, ਪਿਓਰ ਕਾਫੀ। ਹਾਂਜੀ ਹਾਂ ਹਾਂ।
ਇਹਦੀ ਉਮਰ ਕਿੰਨੀ ਹੈ ਜੱਸੇ?
ਇਹਦੀ ਬਈ ਹੁਣ ਸਾਢੇ ਪੰਦਰਾਂ ਮਹੀਨੇ ਉਮਰ ਹੈ ਇਹਦੀ।
ਦੰਦਾਂ ਚੋਂ ਖੀਰੀ ਆ ਜੇ?
ਦੰਦਾਂ 'ਚ ਬਿਲਕੁਲ ਕਿਉਂ ਵੀ ਖੀਰੀ ਹੈ, ਖੀਰੀ ਇਹ ਆਪਾਂ ਚੈੱਕ ਵੀ ਕਰਵਾ ਦਿੰਦੇ ਆ।
ਠੀਕ ਹੈ ਗੱਲ, ਠੀਕ ਹੈ ਗੱਲ। ਹਾਂ, ਦੰਦਾਂ 'ਚ ਹੈਗੀ ਆ ਖੀਰੀ, ਤਾਂ ਨੇੜੇ ਨੇੜੇ ਲਾ ਕੇ ਦਿਖਾ ਦੇ ਇੱਕ ਵਾਰੀ।
ਬਿਲਕੁਲ ਖੀਰੀ ਵੱਛੀ ਹੈ। ਲੋ
ਹਾਂ, ਦੰਦਾਂ 'ਚ ਖੀਰੀ ਆ, ਦੰਦ ਕੋਈ ਤੋੜਿਆ ਨਹੀਂ। ਉਮਰ ਸਾਢੇ ਕੁ ਪੰਦਰਾਂ ਮਹੀਨਿਆਂ ਦੀ ਆ। ਸੀਮਨ ਦੀ ਕਿਹੜੇ ਦੀ ਆਪ?
ਸੀਮਨ ਦੇ ਆਪ ਵੀਰੇ ਇਹ ਜਿੱਗਦੀ ਹੈਗੀ।
ਆਪ ਹੈਗੀ ਆ ਬਾਈ ਕਹਿੰਦਾ ਜੈਗ ਦੀ। ਤੇ ਇਹਦਾ ਮਦਰ ਦਾ ਕੀ ਰਿਕਾਰਡ ਰਿਹਾ ਦੁੱਧ ਦਾ?
ਇਹਦਾ ਮਦਰ ਦਾ ਰਿਕਾਰਡ ਰਿਹਾ ਵੀਰੇ ਤੀਹ ਕੁ ਲੀਟਰ, ਆਪਾਂ ਐਵੇਂ ਕਹੀ ਕਹੀ ਜਾਈਏ ਹਨਾ।
ਹਾਂ, ਇੱਥੇ ਇੱਥੇ ਖੜਾ ਲਾ ਮਾੜੀ, ਇਹ ਇੱਥੋਂ ਪਛਾਣ ਨੂੰ ਹੋ ਕੇ ਦਿਖਾ ਦੇ ਗਰੀ। ਫੇਸ ਕੁਆਲਿਟੀ ਤੇ ਮਾਰਦੇ ਸਮਾਰ ਕੇ ਦਿਖਾ ਦੇ ਆ ਨਾ। ਉਮਰ ਹੈਗੀ ਆ ਸਾਢੇ ਪੰਦਰਾਂ ਮਹੀਨਿਆਂ ਦੀ। ਗੱਬਣ ਤਾਂ ਨਹੀਂ ਹੋਈ ਬਾਈ?
ਗੱਬਣੇ ਦੇ ਵੀਰੇ ਆਪਾਂ ਹੀ ਸੀਮਨ ਲਵਾਇਆ ਕੱਲ, ਆਪਣੇ ਕੋਲ ਸੀਮਨ ਹੈਗਾ, ਸੀਮਨ ਆਪਾਂ ਦਿਖਾ ਦਿੰਦੇ ਹਾਂ।
ਸਟਰਾ ਪਿਆ ਆ, ਲੈ ਚੱਲ ਇਹਨੂੰ।
ਸਟਰਾ ਆਪਣੇ ਕੋਲੇ ਪਿਆ।
ਕਿਹੜਾ ਲਵਾਇਆ ਇਹਦੇ?
ਇਹਦੀ ਸਟਰਾ ਕਿਹੜਾ ਯਾਰ, ਮੈਂ ਦੇਖ ਕੇ ਦੱਸ ਦਿੰਦੇ ਆਪਾਂ ਉਹ।
ਠੀਕ ਆ ਗੱਲ। ਹਾਂ, ਉਹ ਆਪਾਂ ਸਟਰਾ ਦਿਖਾ ਦਾਂਗੇ ਮਤਲਬ।
ਹਾਂ ਦਿਖਾ ਦਿੰਦੇ ਆਪਾਂ, ਸਟਰਾ ਦਿਖਾ ਦਿੰਦੇ ਆ।
ਹਾਂ, ਉਹ ਬਾਈ ਕਹਿੰਦਾ ਸਟਰਾ ਆਪਾਂ ਦਿਖਾ ਦਾਂਗੇ। ਚੰਗਾ ਸੀਮਨ ਲੱਗਿਆ ਇਹਦੇ, ਲੱਗਿਆ ਜਰਸੀ ਦਾ ਹੀ ਆ, ਆਪ ਹੈਗੀ ਆ ਜੈਗ ਦੀ। ਮਦਰ ਦਾ ਰਿਕਾਰਡ ਹੈਗਾ ਬਾਈ ਕਹਿੰਦਾ ਤੀਹ ਕਿਲੋ ਦਾ। ਤੇ ਹਾਂ ਹਾਂ, ਆ ਗਈ ਆ ਗਈ ਇਹ ਵੱਛੀ ਪੰਜਾਬ ਵਾਲੀ, ਕੱਦ ਵਾਲੀ ਵੱਛੀ ਬਣੂਗੀ, ਚੰਗੇ ਕੱਦ ਕਾਠ ਵਾਲੀ, ਬਾਡੀ ਬੂਡੀ ਦੀ ਵੀ ਚੰਗੀ ਆ ਤੇ ਹਰੇਕ ਪੱਖ ਤੋਂ ਜੇ ਗੱਲਬਾਤ ਕਰ ਲਈਏ ਕੁਆਲਿਟੀ ਚੰਗੀ ਆ ਵੱਛੀ ਦੀ।
ਤੀਹ ਤੋਂ ਬਾਹਰ ਹੀ ਪਰ ਆਪਾਂ ਤੀਹ ਆਪਾਂ ਮੰਨ ਕੇ ਲਈ ਸੀ ਉਹਨਾਂ ਤੋਂ ਹਨਾ।
ਕਲਰ ਆ ਗਿਆ ਇਹਦਾ ਕੌਫੀ, ਕੌਫੀ ਕਲਰ ਚ ਆ ਗਈ। ਇੱਥੋਂ ਇਹ ਇੱਥੋਂ ਦਿਖਾ ਦੇ, ਲੰਬਾਈ ਲੰਬੂਈ ਦਿਖਾ ਦੇ।
ਪਿਓਰ ਬਰੀਡ ਆ ਵੀਰੇ, ਇਹਨੂੰ ਕੋਈ ਐ ਨਹੀਂ ਕਹਿ ਸਕਦਾ ਵੀ ਮਾੜੀ ਮੋਟੀ ਵੀ ਮਿਕਸ ਹੈਗੀ ਆ ਇਹ ਕਿਸੇ ਪਾਸੇ।
ਠੀਕ ਆ ਗੱਲ।
ਜਿੰਨੇ ਇਹਦੇ ਕਰੈਕਟਰ ਨੇ ਸਾਰੇ ਆਦੇ ਕਰੈਕਟਰ ਪੂਰੇ ਕਰਦੇ ਬਿਲਕੁਲ A to Z।
ਹਾਂਜੀ, ਬਿਲਕੁਲ ਪਿਓਰ ਦੇ ਵਿੱਚ ਆ ਗਈ।
ਟੋਇਆ ਇਹਦੇ ਮੱਥੇ 'ਚ ਟੋਆ ਪੈਂਦਾ, ਬਾਕੀ ਜਿੰਨੇ ਇਹਦੇ ਕੰਨ ਕੁੰਨ, ਬਾਕੀ ਇਹਦਾ ਜਿਹੜਾ ਬਾਡੀ ਸਟਰਕਚਰ ਸਾਰੇ A to Z Puri okay the report ਹੈ।
ਠੀਕ ਹੈ ਗੱਲ, ਠੀਕ ਆ ਗੱਲ।
ਜਿਹੜਾ ਇਹਦਾ ਸੀਮਨ ਹੈ ਇਹਦਾ ਇਸ ਟਾਈਮ ਲੱਗਿਆ ਹੋਇਆ ਵੀਰੇ ਜੈਗੁਆਰ ਵੇਰਕਾ ਦਾ ਜੈਗੁਆਰ।
ਹਾਂ, ਜੈਗੁਆਰ ਵੇਰਕਾ ਦਾ ਜੈਗੁਆਰ। ਹਾਂ, ਜੈਗੁਆਰ ਲੱਗਿਆ ਵੇਰਕਾ ਦਾ। ਬਾਕੀ ਇਹਦੇ ਚ ਦਿਖਦਾ ਦਿਖਦਾ ਵੀ ਹੋਊਗਾ ਤੇ ਬਾਕੀ ਯਾਰ WhatsApp ਬਾਈ WhatsApp ਤੇ ਦਿਖਾ ਦੂਗਾ ਜੇ ਕਿਸੇ ਸੱਜਣ ਨੇ ਕਰਨਾ ਚੈੱਕ।
ਹਾਂ,
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ ਰੇਟ ਆਪਾਂ ਫੋਨ ਤੇ ਕਰਾਂਗੇ, ਰੇਟ ਉਹਦਾ ਫੋਨ ਤੇ ਕਰਾਂਗੇ।
ਹੈ ਬਾਲੇ ਤਾਂ ਨਹੀਂ ਮੰਗਦਾ ਫੋਨ ਤੇ?
ਨਹੀਂ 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 ਨਹੀਂ
ਹੈ ਜਿੰਨੇ ਕੁ ਰੁਪਈਏ ਉੱਠਦੀ ਆ।
ਬਹੁਤ ਹਿਸਾਬ ਨਾਲ ਆਪਾਂ ਜਿਵੇਂ ਆਹ ਬੱਸੀਆਂ ਦੇ ਮੰਗੇ ਰਿਕਾਰਡ ਤਾਂ ਇਹਦੇ ਵੀ ਬਹੁਤ ਟੌਪ ਦੇ ਨੇ, ਜੇ ਇਹੀ ਬੱਸੀਆਂ ਕਿਸੇ ਹੋਰ ਕੋਲੇ ਹੁੰਦੀਆਂ ਵੀਹ ਤੋਂ ਉੱਤੇ ਰੇਟ ਇਹਨਾਂ ਨੇ ਮੰਗਣੇ ਸੀਗੇ, ਠੀਕ ਹੈ ਨਾ।
ਹਾਂਜੀ, ਠੀਕ ਆ ਗੱਲ। ਹਾਂ, ਜਰਸੀ ਜਰਸੀ ਤੇ ਮਰਵਾ ਦੇ ਝਾਤ ਕੇ ਹੋਰ ਇੱਥੇ ਖੜੀ ਦੇ
ਹਾਂ, ਪਰ ਆਪਾਂ ਰੇਟ ਇਹਦਾ ਵੀ ਆਪਾਂ ਉਹ ਜਿਹੇ ਜਾਇਜ਼ ਰੇਟ ਹੀ ਮੰਗਣਾ ਇਹਦਾ।
ਆ। ਬਾਈ ਕਹਿੰਦਾ ਰੇਟ ਬਿਲਕੁਲ ਜਾਇਜ਼ ਹੀ ਹੋਊਗਾ। ਤੇ ਹੁਣ ਮਾਰ ਦਿਓ ਝੋਟੀ ਤੇ ਕੈਮਰਾ, ਥੋੜੀ ਪਿਛਾਂਹ ਹੋ ਕੇ ਦਿਖਾ ਦੇ, ਡਰਦੀ ਆ। ਸੂਆ ਕਿਹੜਾ ਜੱਸੇ ਦਾ?
ਉਹ ਸੂਆ ਵੀਰੇ ਦੂਸਰਾ ਸੂਆ।
ਸੂਆ ਦੂਜਾ, ਉਹ ਸਿੰਗ ਉੱਤੋਂ ਮੁੜਿਆ ਜਾ ਕੇ ਥੋੜਾ ਜਿਹਾ ਨਾ।
ਹਾਂ,
ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹਨੂੰ ਅੱਜ ਹੋ ਗਏ ਵੀਰੇ ਬਾਰਾਂ ਤੇਰਾਂ ਦਿਨ ਸੂਈ ਨੂੰ।
ਹਾਂ, ਤੋਰ ਦੋ ਜੀ ਖੋਲ ਕੇ। ਬੱਚਾ ਨਾਲ ਇਹਦੇ ਮੇਲ ਕਾਫ ਹੈ।
ਹਾਂ, ਮੇਲ ਕਾਫ।
ਦੁੱਧ ਕਿੰਨਾ ਕੁ ਤਿਆਰ ਆ ਹੁਣ ਜੱਸੇ?
ਦੁੱਧ ਵੀਰੇ ਆਪਾਂ ਗਿਆਰਾਂ ਲੀਟਰ ਤੋਂ ਬਾਹਰ ਇਹਨੂੰ ਆਪਾਂ ਮਿਣ ਕੇ ਦੇ ਦਿਆਂਗੇ।
ਗਿਆਰਾਂ ਤੋਂ ਬਾਹਰ ਆਪਾਂ ਹੁਣ ਮਣਿਆ ਦਾਂਗੇ ਡੰਗ ਤੋਂ ਡੰਗ।
ਹਾਂ, ਬਾਰਾਂ ਲੀਟਰ ਆਪਾਂ ਮਾਰ ਕੇ ਦੇ ਦਿਆਂਗੇ।
ਹਾਂ, ਇੱਕ ਗੱਲ ਦੱਸਦਾ ਨਾ, ਬੱਚਾ ਇਹਨੂੰ ਵੀਡੀਓ ਬਣਾਉਣ ਤੋਂ ਪਹਿਲਾਂ ਲਾਇਆ ਹੋਇਆ, ਜਿਹੜਾ ਸਮਾਂ ਹੈਗਾ ਸਮਾਂ ਹੈਗਾ ਦੋ ਤੋਂ ਢਾਈ ਦਾ, ਢਾਈ ਕੁ ਦੇ ਗੇੜ ਹੋ ਗਿਆ ਸਮਾਂ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਹੁਣ ਹੋ ਗਏ ਦੋ ਵੱਜ ਕੇ ਚੌਵੀ ਮਿੰਟ। ਹਾਂ, ਇਧਰਲੇ ਬੰਨੇ ਹੀ ਦਿਖਾ ਦੇ, ਦੋ ਵੱਜ ਕੇ ਚੌਵੀ ਮਿੰਟ ਹੋ ਗਏ। ਕੱਦ ਝੋਟੀ ਦਾ ਚੰਗਾ ਤੇ ਸਿੰਗ ਵੀ ਥੋੜਾ ਜਿਹਾ ਲਾ ਲਈ ਵੀ ਹੈਗਾ ਗਲਾਈ ਚ ਆ, ਮੁੜਿਆ ਦੂਰੋਂ ਹੋਇਆ ਥੋੜਾ ਜਿਹਾ।
ਹਾਂ,
ਚਬਾਈ ਚਬੂਈ ਦੀ ਜੱਸੇ ਕਿਵੇਂ ਆ?
ਚਬਾਈ ਦੀ ਓਕੇ ਰਿਪੋਰਟ ਆਪਾਂ ਧਾਰਾ ਮਾਰ ਕੇ ਦਿਖਾ ਦਿਆਂਗੇ।
ਧਾਰਾਂ ਵੀ ਆਪਾਂ ਕੋਸ਼ਿਸ਼ ਕਰਾਂਗੇ ਇਹਦੀ, ਬੱਚਾ ਤਾਂ ਲਾਇਆ ਹੋਇਆ, ਇਹਨੂੰ ਦਿਖਾ ਦਾਂਗੇ ਮਾਰ ਕੇ।
ਹਾਂ, ਧਾਰਾ ਆਪਾਂ ਮਾਰ ਕੇ ਦਿਖਾ ਦਿੰਦੇ ਹਾਂ।
ਹਾਂ, ਧਾਰਾਂ ਇੱਕ ਵਾਰੀ ਜੱਸੇ ਦਿਖਾ ਦੇ ਮਾਰ ਕੇ, ਕਰਾ ਦੇ ਤਸੱਲੀ ਹਰੇਕ ਪੱਖ ਤੋਂ। ਝੋਟੀ ਚੰਗੀ ਆ, ਬਾਡੀ ਵਾਲੀ ਝੋਟੀ ਆ। ਤੇ ਦੁੱਧ ਜਿਵੇਂ ਬਾਈ ਨੇ ਦੱਸਿਆ ਵੀ ਸਾਢੇ ਗਿਆਰਾਂ ਦੇ ਏੜ ਗੇੜ ਆ। ਤੇ ਜਿਹੜੀ ਲੇਵੇ ਦਾ ਨਾ ਅਗਲੇ ਬੰਨੇ ਆਕਾਰ ਹੈ, ਆਕਾਰ ਝੋਟੀ ਦਾ ਬਹੁਤ ਚੰਗਾ ਯਾਰ, ਕੱਟ ਵਾਲਾ ਲੇਵਾ ਆ ਗਿਆ ਥੋੜਾ ਜਿਹਾ ਐਨ ਪੂਰਾ, ਜਿਵੇਂ ਕਹਿ ਦਿੰਦੇ ਚੰਗਾ ਲੇਵਾ, ਥੋੜਾ ਪਛਾਣ ਹੋ ਜਾ, ਡਰਦੀ ਆ ਥੋੜਾ ਜਿਹਾ, ਇੱਥੋਂ ਹੀ ਦਿਖਾ ਦੇ। ਤੇ ਬੱਚਾ ਲਾ ਕੇ ਧਾਰਾਂ ਸੱਜਣੋਂ ਆਪਾਂ ਤੁਹਾਨੂੰ ਇਹਦੀਆਂ ਮਾਰ ਕੇ ਦਿਖਾ ਦੇਣਾ। ਸੂਆ ਹੈਗੀ ਆ ਦੂਜਾ, ਸੂਈ ਬਾਈ ਦਸਾਂ ਦਿਨਾਂ ਦੀ ਆ।
ਹਾਂ, ਬਾਰ੍ਹਵਾਂ ਪਤਾ ਨਹੀਂ ਤੇਰ੍ਹਵਾਂ ਦਿਨ ਹੈ ਵੀਰੇ ਇਹਨੂੰ ਅੱਜ ਸੂਈ ਨੂੰ।
ਅੱਛਾ, ਬਾਰਾਂ ਤੇਰਾਂ ਦਿਨਾਂ ਦੀ ਸੂਈ ਆ, ਨਾਲ ਹੈਗਾ ਮੇਲ ਕਾਫ ਆ, ਨਾਲ ਇਹਦੇ ਮੇਲ ਕਾਫ ਆ।
ਹਾਂ, ਨਾਲ ਮੇਲ ਕਾਫ ਇਹਦੇ।
ਧਾਰਾਂ ਆਪਾਂ ਤੁਹਾਨੂੰ ਦਿਖਾ ਦੇਣਾ ਮਾਰ ਕੇ, ਕਰਾ ਦੇਣਾ ਤਸੱਲੀ ਹਰੇਕ ਪੱਖ ਤੋਂ। ਲੈ ਪਸਮਾ ਪਸਮੂ ਝੋਟੀ ਦਾ ਚੰਗਾ ਤੇ ਥਣ ਥੁਣ ਵੀ ਚੰਗਾ ਬਣਾਇਆ ਜਾਵਾਂ ਐਨ ਪੂਰਾ ਟੌਪ ਦਾ। ਲੈ ਧਾਰਾਂ ਮਾਰਦੇ ਤੇ ਮਾਰਦੇ ਸੱਜਣਾ ਬਾਲਟੀ ਦੇ ਵਿੱਚ ਹੀ ਧਾਰਾਂ ਹੈ। ਆ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਾਨੇ ਇਹਦੀਆਂ। ਪਸਮਾ ਪਸਮੂ ਚੰਗਾ ਤੇ ਥਣ ਥੁਣ ਵੀ ਟੌਪ ਦਾ ਬਣਾਇਆ ਤੇ ਝੋਟੀ ਉਦਾਂ ਸਾਊ ਸੀਲ ਆ। ਥੋੜਾ ਜਿਹਾ ਉੱਪਰ ਆ ਕਈ ਵਾਰੀ ਪਸ਼ੂ, ਹਾਂ ਉਹਦੇ ਕਰਕੇ ਪਸ਼ੂ ਘਬਰਾ ਜਾਂਦਾ ਥੋੜਾ ਜਿਹਾ।
ਓਪਰਾ ਜਿਹਾ ਕਰਕੇ ਥੋੜਾ ਡਰਦੀ ਆ ਨਾ ਵੀਰੇ। ਠੰਡੀ ਸੀਲ ਪੂਰੀ ਫੁੱਲ ਆ, ਜਿਵੇਂ ਮਰਜ਼ੀ ਉਹਨੂੰ ਕੋਈ ਜਵਾਕ ਚੋਈ ਚੱਲੇ, ਕੋਈ ਸਿਆਣਾ ਬੰਦਾ ਚੋਈ ਚੱਲੇ, ਜਿਵੇਂ ਮਰਜ਼ੀ ਕੋਈ ਬੰਦੇ ਨੂੰ ਚੋਈ ਚੱਲੇ ਆ ਕੇ, ਜਿਹੜਾ ਮਰਜ਼ੀ ਆ ਕੇ ਬਹਿ ਜੇ।
ਹਾਂ, ਬੰਦਾ ਬੁੜੀ ਜਿਹੜਾ ਮਰਜੀ ਬਹਿ ਜੇ। ਹਾਂ, ਧਾਰਾਂ ਦਿਖਾ ਦੇ ਮਾਰ ਕੇ ਪਹਿਲਾਂ। ਧਾਰ ਸੱਜਣੋਂ ਚੰਗੀ ਪੈਂਦੀ ਆ, ਮੋਟੀ ਧਾਰ ਆ ਪੂਰੀ ਤੇ
ਪੂਰੀ ਪੌਂਡੀ ਵਰਗੀ ਧਾਰ ਆ ਬਈ, ਜੇ ਕਿਸੇ ਜਵਾਕ ਨੇ ਧਾਰ ਸਿੱਖਣੀ ਹੋਵੇ ਤੇ ਬੰਦਾ ਤਾਂ ਆਰਾਮ ਨਾਲ ਧਾਰ ਸਿੱਖੂਗਾ, ਕੋਈ ਉੱਠਦੀ ਤੁਰੀ ਜਾਂਦੀ ਤਾਂ ਨੂੰ।
ਤੇ ਅਗਲਿਆਂ ਚ ਉਦੋਂ ਆ ਉਹੀ ਗੱਲ ਆ ਵੀ ਮੋਗੇ ਕਰਨ ਵਾਲਾ ਸਿਸਟਮ ਆ। ਧਾਰ ਚੰਗੀ ਪੈਂਦੀ ਆ।
ਹਾਂ,
ਪੈਸੇ ਕਿੰਨੇ ਲਵਾਂਗੇ ਜੱਸੇ ਇਹਦੇ?
ਇਹ ਬਈ ਚਾਹੇ ਇਹਦਾ ਮੁੱਲ ਇੱਕ ਪੰਦਰਾਂ ਕਰਾ ਲਓ, ਇੱਕ ਦਸ ਕਰਾ ਲਓ, ਹਨਾ, ਪੂਰੇ ਆਪਾਂ ਇਹ ਲੱਖ ਰੁਪਏ ਦੀਆਂ ਦੇ ਦਿਆਂਗੇ।
ਹਾਂਜੀ, ਪੂਰੇ ਲੱਖ ਦੀ ਇਹ ਦੇ ਦਾਂਗੇ।
ਹਾਂ, ਸੂਆ ਦੂਸਰਾ ਵੀਰੇ।
ਸੂਆ ਹੈਗੀ ਆ ਦੂਜਾ। ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਆਪਣਾ ਅਠਾਨਵੇਂ ਸੱਤ ਸੌ ਪੈਂਹਠ ਛਿਹੱਤਰ ਦੋ ਸੌ ਬਹੱਤਰ ਵੀਰੇ।
ਅਠਾਨਵੇਂ ਸੱਤ ਸੌ ਪੈਂਹਠ ਛਿਹੱਤਰ ਦੋ ਸੌ ਬਹੱਤਰ।
ਹਾਂ।
ਲੈ ਸੱਜਣੋ, ਅੱਜ ਦੀ ਵੀਡੀਓ ਆਪਾਂ ਨੇ ਬਣਾਈ ਆ ਪਿੰਡ ਕਾਨੇ ਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਇਹਨਾਂ ਚਾਰੇ ਨਗਾਂ ਚੋਂ ਜਿਹੜਾ ਵੀ ਨਗ ਤੁਹਾਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।